जो साढ़े पुजारी जी साढ़े तीन बजे उठ के रूटीन की तरह जो दो दो देखा कि शटर खुले आ, शिवजी मंदिर के लिए बाबा बालकदास जी ने भी ऋषि जी महाराज ने और सारे तीन बजे खुले हुए सन और इन्होंने चोरों ने बहुत बड़ी बेदबी की जिड़ी कि इन्होंने आके मंदिर साढ़े आकर जुतियाँ पा के, के, के पागे, बूट पाके अंदर गए इस समाज में बड़ा दुख लगा है ਚੋਰ ਦੇਵੇਂ ਸਾਈਡ ਤੋਂ ਆ ਕੇ ਉਹਨਾਂ ਨੇ ਪਿੱਛੋਂ ਜਾਲੀ ਵਾਲਾ ਦਰਵਾਜ਼ਾ ਤੋੜਿਆ ਜਾਲੀ ਵਾਲੀ ਦੀ ਸੀਮਤ ਦੀ ਸੀ ਉਹਨੂੰ ਤੋੜਿਆ ਪਰ ਤੋੜ ਕੇ ਅੰਦਰ ਕੀਤੇ ਔਰ ਉਹਨਾਂ ਨੇ ਸਾਰੇ ਗੱਲੇ ਜਿਹੜੇ ਕਿਉਂ ਚੋਕੇ ਲਾਈਆਂ ਵਾ ਪਿੱਛੇ ਲੈ ਗਏ ਔਰ ਉਸ ਗੱਲਾਂ ਦੇ ਵਿੱਚ ਉਹਨਾਂ ਨੇ ਪੈਸੇ ਸਾਰੇ ਕੱਢ ਲਏ ਔਰ ਗੱਲੇ ਪਿੱਛੇ ਛੱਡ ਗਏ ਖਬਰ ਜਲੰਧਰ ਦੇ ਗੁਰਾਇਆਂ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਦੇਰ ਰਾਤ ਚੋਰਾਂ ਨੇ ਵਿਸ਼ਵ ਪ੍ਰਸਿੱਧ ਇਤਿਹਾਸਿਕ ਸ਼੍ਰੀ ਰਾਮ ਮੰਦਿਰ ਦੇ ਸ਼੍ਰੀ ਕੁਟਿਆ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਚੋਰਾਂ ਵੱਲੋਂ ਬੇਅਦਬੀ ਵੀ ਕੀਤੀ ਗਈ ਹੈ ਦੱਸਦੀ ਕਿ ਬੂਟ ਪਾ ਕੇ ਚੋਰ ਅੰਦਰ ਵੜਦੇ ਹੋਏ ਦਿਖਾਈ ਦੇ ਰਹੇ ਨੇ ਜਿਸ ਦੀ ਸੀਸੀਟੀਵੀ ਘਟਨਾ ਵੀ ਸਾਹਮਣੇ ਆਈ ਹੈ ਹਾਲਾਂਕਿ ਇਸ ਨੂੰ ਲੈ ਕੇ Hindu ਸੰਗਠਨਾਵਾਂ ਦੇ ਵਿੱਚ ਰੋਸ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਦੀ ਗੱਲ ਕਹੀ ਹੈ ਤੇ ਕਿਹਾ ਕਿ આરોપીਆਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ ਉਹਨਾਂ ਇਸ ਮਾਮਲੇ 'ਚ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਬਹੁਤ ਹੀ ਮਾੜੀ ਖਬਰ ਹੈ ਅੱਜ ਦੀ ਹੈ ਕਿ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀ ਗੁਰਾਇਆ ਜਿੱਥੇ ਕਿ ਅੱਜ ਰਾਤ ਚੋਰਾਂ ਨੇ ਚੋਰੀ ਕੀਤੀ ਔਰ ਪੰਜ ਗੱਲੇ ਜਿਹੜੇ ਸੀ ਉਹ ਚੋਰ ਚੱਕ ਕੇ ਲੈ ਗਏ ਔਰ ਇਹ ਜਿਹੜਾ ਘਟਨਾ ਹੈ ਇਹ ਰਾਤ 2 ਵਜੇ ਤੋਂ ਲੈ ਕੇ 3 ਵਜੇ ਦੇ ਵਿੱਚ ਦੀ ਹੈ ਇਹ ਉਦੋਂ ਪਤਾ ਲੱਗਾ ਜਦੋਂ ਸਾਡੇ ਪੁਜਾਰੀ ਜੀ 3:30 ਵਜੇ ਉੱਠ ਕੇ ਰੁਟੀਨ ਦੀ ਤਰ੍ਹਾਂ ਜਦੋਂ ਨੇ ਦੇਖਿਆ ਕਿ ਸ਼ਟਰ ਖੁੱਲੇ ਆ ਸ਼ਿਵਜੀ ਮੰਦਰ ਦੇ ਵੀ ਬਾਬਾ ਬਾਲਕਦਾਸ ਜੀ ਦੀ ਵੀ ਰਿਸ਼ੀ ਜੀ ਮਹਾਰਾਜ ਦੇ ਔਰ ਸਾਰੇ ਦਰਵਾਜੇ ਖੁੱਲੇ ਹੋਏ ਸਨ ਚੋਰ ਰੇਲਵੇ ਸਾਈਡ ਤੋਂ ਆ ਕੇ ਉਹਨਾਂ ਨੇ ਪਿੱਛੋਂ ਜਾਲੀ ਵਾਲਾ ਦਰਵਾਜਾ ਤੋੜਿਆ ਜਾਲੀ ਵਾਲੀ ਜਿਹੜੀ ਸੀਮੈਂਟ ਦੀ ਸੀ ਉਹਨੂੰ ਤੋੜਿਆ ਔਰ ਤੋੜ ਕੇ ਐਂਟਰ ਕੀਤੇ ਹਾਂਜੀ ਔਰ ਉਹਨਾਂ ਨੇ ਸਾਰੇ ਗੱਲੇ ਜਿਹੜੇ ਕਿ ਉਹ ਚੁੱਕ ਕੇ ਲਾਈਨਾਂ ਵੱਲ ਪਿੱਛੇ ਲੈ ਗਏ ਔਰ ਉਸ ਗੱਲਿਆਂ ਦੇ ਵਿੱਚ ਉਹਨਾਂ ਨੇ ਪੈਸੇ ਸਾਰੇ ਕੱਢ ਲਏ ਔਰ ਗੱਲੇ ਪਿੱਛੇ ਛੱਡ ਗਏ ਔਰ ਸਭ ਤੋਂ ਵੱਡਾ ਦੁੱਖ ਸਾਨੂੰ ਸਾਰਿਆਂ ਭਗਤਾਂ ਨੂੰ ਇਹ ਲੱਗਾ ਕਿ ਜਦੋਂ ਉਹ ਸਾਡੇ ਮੇਨ ਮੰਦਿਰ ਜਿਹੜੇ RAM ji ਦਾ ਮੰਦਿਰ ਹੈ Hanuman ji ਦਾ ਹੈ Mata ji ਬੈਠੇ ਆ ਉਸ ਮੰਦਿਰ ਚ ਬੂਟ ਪਾ ਕੇ ਜੁੱਤੀਆਂ ਪਾ ਕੇ ਅੰਦਰ ਗਏ ਉਹਦੇ ਨਾਲ ਸਾਰੇ ਭਗਤਾਂ ਦੀ ਜਿਹੜੀ ਬੜਾ ਠੇਸ ਪਹੁੰਚੀ ਉਹਨਾਂ ਨੂੰ ਕਿ ਜਿਹੜੇ ਅੱਜ ਤੱਕ ਸਿਰਫ ਪੁਜਾਰੀ ਸਾਡੇ ਜਾਂਦੇ ਸੀ ਉਸ ਮੰਦਿਰ ਦੇ ਵਿੱਚ ਕਦੀ ਕੋਈ ਗ੍ਰਹਿਸਤੀ ਅੱਜ ਤੱਕ ਉਸ ਮੰਦਿਰ ਚ ਨਹੀਂ ਗਿਆ ਔਰ ਇਹਨਾਂ ਚੋਰਾ ਨੇ ਬਹੁਤ ਵੱਡੀ ਬਿਆਦਵੀ ਕੀਤੀ ਜਿਹੜੀ ਕਿ ਇਹਨਾਂ ਨੇ ਆ ਕੇ ਮੰਦਿਰ ਸਾਡੇ ਆ ਕੇ ਜੁੱਤੀਆਂ ਪਾ ਕੇ ਬੂਟ ਪਾ ਕੇ ਅੰਦਰ ਗਏ ਆ ਇਸ ਨਾਲ ਸਾਡੇ ਸਾਰੇ ਸਮਾਜ ਨੂੰ ਬੜਾ ਦੁੱਖ ਲੱਗਾ ਹੈ ਉਸ ਤੋਂ ਬਾਅਦ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ ਔਰ ਉਹਨਾਂ ਨੇ ਆ ਕੇ ਮੌਕੇ ਤੇ ਸਾਰਾ ਕੁਝ ਇੱਥੇ ਚੈੱਕ ਕੀਤਾ ਔਰ ਸੀਸੀਟੀ ਵੀਰੇ ਵਿੱਚ ਵੀ ਆ ਰਹੀ ਆ ਉਹਨਾਂ ਦੀ ਅਸੀਂ ਇਹ ਮੰਗ ਕਰਦੇ ਹਾਂ ਸਾਰੇ ਭਗਤ ਜਨ ਸੇਵਾਦਾਰ ਪੁਲਿਸ ਪ੍ਰਸ਼ਾਸਨ ਨੂੰ ਇਹ ਹੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਜਿਹੜੇ ਚੋਰ ਆ ਇਹ ਫੜੇ ਜਾਣ ਜਿਨ੍ਹਾਂ ਨੇ ਸਾਡੀ ਇਸ ਮਰਿਆਦਾ ਨੂੰ ਭੰਗ ਕੀਤਾ ਹੈ ਜਿਨ੍ਹਾਂ ਨੇ ਆ ਕੇ ਸਾਨੂੰ ਸਾਰੇ ਭਗਤਾਂ ਨੂੰ ਠੇਸ ਪਹਾਈ ਹੈ ਜਿਹੜੇ ਅੰਦਰ ਭਗਵਾਨ ਦੀਆਂ ਮੂਰਤੀਆਂ ਤੱਕ ਪਹੁੰਚ ਗਏ ਆ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਔਰ ਅਸੀਂ ਸਾਰੇ ਸੇਵਾਦਾਰ ਜਿੰਨੇ ਵੀ ਆ ਇਹ ਹੀ ਸਾਡੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਪ੍ਰਸ਼ਾਸਨ ਇਹਨਾਂ ਚੋਰਾਂ ਨੂੰ ਫੜੇ ਔਰ ਅਸੀਂ ਇੱਕ ਹੋਰ ਸੇਵਾਦਾਰਾਂ ਵੱਲੋਂ ਕਿ ਅਗਰ ਕਿਸੇ ਨੂੰ ਇਹਨਾਂ ਦਾ ਪਤਾ ਲੱਗੇ ਤਾਂ 1 ਲੱਖ ਰੁਪਏ ਦਾ ਨਾਮ ਦਿੱਤਾ ਜਾਏਗਾ ਔਰ ਜਿਹੜਾ ਵੀ ਦੱਸੇਗਾ ਉਹਦਾ ਨਾਮ ਗੁਪਤ ਰੱਖਿਆ ਜਾਏਗਾ ਔਰ ਕੋਈ ਦੱਸਿਆ ਨਹੀਂ ਜਾਏਗਾ ਉਸ ਨੂੰ ਉਹਦੇ ਬਾਰੇ ਕਿ ਕਿਹਨੇ ਦੱਸਿਆ ਹੈ ਸਾਨੂੰ ਸੋ ਸਾਡੀ ਇਹੀ ਮੰਗ ਹੈ ਕਿ ਚੋਰਾਂ ਨੂੰ ਜਲਦੀ ਜਲਦੀ ਫੜਿਆ ਜਾਵੇ ਔਰ ਜਿਹੜੇ ਸਾਡੇ ਭਗਤ ਜਾਨਕ ਤਾਂ ਕਿ ਉਹਨਾਂ ਦੇ ਮਨ ਨੂੰ ਇਹ ਪਤਾ ਲੱਗੇ ਕਿ ਵਕਿਆਈ ਸਾਡਾ ਪੁਲਿਸ ਪ੍ਰਸ਼ਾਸਨ ਸਹੀ ਕੰਮ ਕਰ ਰਿਹਾ ਹੈ ਸੋ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਸਾਰੇ ਸ਼ਹਿਰ ਵਾਸੀ ਰੋਸ ਚ ਆ ਕੇ ਜਲਦੀ ਤੋਂ ਜਲਦੀ ਪੁਲਿਸ ਪ੍ਰਸ਼ਾਸਨ ਇਹਦਾ ਹੱਲ ਕਰੇ ਹਾਂ ਜੀ ਭਗਵਾਨ ਸ਼੍ਰੀ ਰਾਮ ਮੰਦਰ ਜੀ ਦੇ ਵਿੱਚ ਰਿਸ਼ੀ ਕੁਟਿਆ ਗਰਾਆਂ ਵਿਖੇ ਜੋ ਚੋਰੀ ਹੋਣ ਦਾ ਸਾਨੂੰ ਨਿਊਜ਼ ਮਿਲੀ ਸੀ ਅਸੀਂ ਇਮੀਡੀਏਟ ਮੈਂ ਆਪਣੀ ਪੁਲਿਸ ਫੋਰਟੀ ਲੈ ਕੇ ਅਸੀਂ ਮੌਕਾ ਦੇਖਿਆ ਜੋ ਚਾਰ ਗੋਲਕਾਂ ਤੋੜ ਕੇ ਚੋਰੀ ਕੀਤੀ ਗਈ ਹੈ ਤੇ ਜੋ ਅਸੀਂ ਫਿੰਗਰਪ੍ਰਿੰਟ ਟੀਮ ਵੀ ਪਹੁੰਚ ਰਹੀ ਆ ਡੰਪ ਵੀ ਮੌਕੇ ਤੇ ਚੱਕਿਆ ਗਿਆ ਹੋਰ ਵੀ ਸ਼ੱਕੀ ਪੁਰਸ਼ਾਂ ਨੂੰ ਜਿਹੜਾ ਪੁੱਛਗਿੱਛ ਕਰਕੇ ਸੀਸੀਟੀਵੀ ਕੈਮਰਿਆਂ ਨੂੰ ਖੰਘਾਲਿਆ ਜਾ ਰਿਹਾ ਅਸੀਂ ਜੋ ਹਰ ਸੰਭਵ ਕੋਸ਼ਿਸ਼ ਕਰਕੇ ਚੋਰੀ ਦੀ ਵਾਰਦਾਤ ਨੂੰ ਜਲਦੀ ਟ੍ਰੇਸ ਕਰਾਂਗੇ। ਇਨਵੈਸਟੀਗੇਸ਼ਨ ਚੱਲ ਰਹੀ ਹੈ। ਕਿੰਨੇ ਸੀਸੀਟੀਵੀ ਵਿੱਚ ਕਿੰਨੇ ਕ ਬੰਦੇ ਦੇਖੇ ਜੀ ਤੁਸੀਂ ਕਿਤਾ ਐਂਟਰ ਕਿਦਾ ਕੀਤਾ ਜੀ ਚੋਰ? ਜੋ ਚੋਰ ਰੇਲਵੇ ਲਾਈਨ ਦੇ ਪਿਛਲੀ ਸਾਈਡ ਤੋਂ ਇੱਕ ਸੀਮੈਂਟ ਦੀ ਜਾਲੀ ਨੂੰ ਤੋੜ ਕੇ ਇੰਟਰ ਹੋਏ ਆ। ਜੋ 4 ਦੇ ਕਰੀਬ ਗਿਣਤੀ ਸੀਸੀਟੀਵੀ ਕੈਮਰੇ ਵਿੱਚ ਦਿਖਾਈ ਦੇ ਰਹੀ ਹੈ। ਕੋਈ ਕੈਸ਼ ਵਗੈਰਾ ਹਾਲੇ ਦੱਸਿਆ ਜੀ ਕੀ ਕੁਝ ਹੋ ਗਿਆ ਅੰਦਰੋਂ ਕੋਰ ਤਲਾਵ। ਕੈਸ਼ ਤਾਂ ਬੰਦ ਗੋਲਕਾ ਨੇ। ਜਿਸ ਬਾਰੇ ਕੋਈ ਇਹਨਾਂ ਨੇ ਅੰਦਾਜ਼ਨ ਦੱਸਿਆ ਕਿ ਲੱਖ ਦੇ ਕਰੀਬ ਕੈਸ਼ ਹੋ ਸਕਦਾ ਵਿੱਚ ਐਫ ਆਰ ਵਗੈਰਾ ਜੀ ਕਰ ਰਹੇ ਹਾਂ ਹਾਂ ਜੀ ਅਸੀਂ ਐਫ ਆਰ ਲੋਜ ਕਰ ਰਹੇ ਹਾਂ ਜਿਹੜੀ ਉਹ ਬੇਅਦਬੀ ਦੀ ਗੱਲ ਕਰ ਰਿਹਾ ਜੀ ਆ ਕਿ ਬੂਟ ਪਾ ਕੇ ਅੰਦਰ ਐਂਟਰ ਕੀਤੇ ਸੀ ਹਾਂ ਜੀ ਉਹ ਜੋ ਚੋਰ ਹੁੰਦੇ ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਜੋ ਛੂਪ ਆ ਕੇ ਉਹਨਾਂ ਨੇ ਇੰਟਰ ਹੋਏ ਆ ਉਹ ਗੱਲ ਸਾਹਮਣੇ ਆਈ ਹੈ